ਅਸੀਂ ਪਹੁੰਚੇ ਤਪਾ ਦੇ ਰੇਲਵੇ ਸਟੇਸ਼ਨ ਤੇ, ਡਿਸਟ੍ਰਿਕਟ ਬਰਨਾਲਾ ਦਾ ਤਪਾ ਸ਼ਹਿਰ, ਜਿੱਥੋਂ ਦੇ ਜੰਮਪਲ ਰਿਟਾਇਰਡ ਡੀਪੀ ਨਿਰਮਲ ਸਿੰਘ ਕਾਟੀ, ਜੋ ਕਿ ਚੇਨਈ ਵਿਖੇ ਹੋਈਆਂ ਜੈਵਲਨ ਥਰੋ ਦੀਆਂ ਖੇਡਾਂ ਵਿੱਚ ਕਾਂਸੀ ਦਾ ਤਗਮਾ ਜਿੱਤ ਕੇ ਤਪਾ ਪਹੁੰਚ ਰਹੇ ਨੇ। ਉਹਨਾਂ ਦਾ ਸਵਾਗਤ ਕਰਨ ਲਈ ਸ਼ਹਿਰ ਦੀਆਂ ਵੱਖ-ਵੱਖ ਧਾਰਮਿਕ, ਸਮਾਜਿਕ, ਰਾਜਨੀਤਿਕ ਜਥੇਬੰਦੀਆਂ ਦੇ ਆਗੂ ਪਹੁੰਚੇ ਨੇ ਤੇ ਉਹਨਾਂ ਦੇ ਦੋਸਤ ਦਲਵੀਰ ਸਿੰਘ ਜੀ ਧਾਲੀਵਾਲ ਬਠਿੰਡਾ ਤੋਂ ਵਿਸ਼ੇਸ਼ ਤੌਰ ਤੇ ਤਪਾ ਦੇ ਰੇਲਵੇ ਸਟੇਸ਼ਨ ਤੇ ਆਪਣੇ ਜਿਗਰੀ ਯਾਰ ਨਿਰਮਲ ਸਿੰਘ ਕਾਟੀ ਦਾ ਸਵਾਗਤ ਕਰਨ ਲਈ ਪਹੁੰਚੇ ਨੇ। ਢੋਲ ਢਮੱਕਿਆਂ ਦੀ ਆਵਾਜ਼ ਵੀ ਇਸ ਤੋਂ ਬਾਅਦ ਜਦੋਂ ਟ੍ਰੇਨ ਆ ਗਈ ਉਦੋਂ ਚੱਲੇਗੀ। ਵੱਖ-ਵੱਖ ਸਾਡੇ ਅਦਾਰੇ ਦੇ ਪੱਤਰਕਾਰ ਵੀ ਉਹਨਾਂ ਦਾ ਸਵਾਗਤ ਕਰਨ ਲਈ ਪਹੁੰਚੇ ਨੇ ਤੇ ਤੁਹਾਡੀ ਅਸੀਂ ਨਿਰਮਲ ਸਿੰਘ ਕਾਟੀ ਜੀ ਨਾਲ, ਜਿਨ੍ਹਾਂ ਨੇ ਚੇਨਈ ਵਿਖੇ ਹੋਈਆਂ ਚੈਂਪੀਅਨਸ਼ਿਪ ਵਿੱਚ ਕਾਂਸੀ ਦਾ ਤਗਮਾ ਜਿੱਤ ਕੇ ਸ਼ਹਿਰ ਹੀ ਨਹੀਂ ਬਲਕਿ ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈ, ਤੇ ਉਹਨਾਂ ਨਾਲ ਵੀ ਗੱਲ ਕਰਵਾਵਾਂਗੇ। ਤਪਾ ਮੰਡੀ ਤੋਂ ਵਿਜੇ ਸ਼ਰਮਾ ਦੀ ਰਿਪੋਰਟ। ਉਹਨਾਂ ਦੇ ਪਰਮ ਮਿੱਤਰ ਦਲਵੀਰ ਸਿੰਘ ਦਿੱਲੀ ਕਹਿੰਦੇ ਨੇ ਜਿਹਨੂੰ ਪਿਆਰ ਨਾਲ ਧਾਲੀਵਾਲ, ਉਹਨਾਂ ਨਾਲ ਗੱਲ ਕਰਵਾਵਾਂਗੇ। ਹਾਂਜੀ, ਤੁਹਾਡੇ ਦੋਸਤ ਚੇਨਈ ਤੋਂ ਕਾਂਸੀ ਦਾ ਤਗਮਾ ਜਿੱਤ ਕੇ ਆ ਰਹੇ ਨੇ, ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਬਹੁਤ ਬਹੁਤ ਅੱਜ ਖੁਸ਼ੀ ਦਾ ਦਿਨ ਹੈ ਸਾਡੇ ਸਾਰੇ ਤਪੇ ਸ਼ਹਿਰ ਵਾਸਤੇ। ਸਾਡੇ ਉਹ ਕਲਾਸ ਫੈਲੋ ਵੀ ਹੈ, ਵੈਸੇ ਵੀ ਸਾਨੂੰ ਬੜੀ ਖੁਸ਼ੀ ਹੈ ਅੱਜ ਉਹਨੂੰ ਅਸੀਂ ਸਵਾਗਤ ਕਰਨ ਵਾਸਤੇ ਸਾਰਾ ਤਪਾ ਉਹ ਆਇਆ ਹੋਇਆ ਇੱਥੇ। ਬਹੁਤ ਬਹੁਤ ਵਧਾਈਆਂ ਦੇਣ ਵਾਸਤੇ ਉਹਨਾਂ ਨੂੰ ਅਸੀਂ ਸਾਰੇ ਮਿਲ ਕੇ ਅੱਜ ਉਹਨਾਂ ਦਾ ਸਵਾਗਤ ਕਰਾਂਗੇ ਜੀ। ਧੰਨਵਾਦ।
ਤੁਹਾਡੇ ਉਹਨਾਂ ਦੇ ਨਿਰਮਲ ਸਿੰਘ ਕਾਟੀ ਦੇ ਪਰਮ ਮਿੱਤਰ ਰਾਮ ਸਰੂਪ ਜੀ, ਹਾਂਜੀ, ਤੁਹਾਡਾ ਕੀ ਕਹਿਣਾ ਹੈ?
ਨਿਰਮਲ ਸਿੰਘ ਬਹੁਤ ਦੇਰ ਤੋਂ ਟਰਾਈ ਕਰ ਰਹੇ ਸੀ। ਇਹ ਐਕਚੁਅਲੀ ਬਹੁਤ ਪਹਿਲਾਂ ਡਿਜ਼ਰਵ ਕਰਦੇ ਸੀ, ਇਸ ਦਾ ਹੱਕਦਾਰ ਸੀਗੇ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਆ, ਸਾਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ।
ਸਵਾਗਤ ਲਈ ਪੂਰੀਆਂ ਤਿਆਰੀਆਂ ਜੀ?
ਪੂਰੀਆਂ ਜੀ, ਫੁੱਲ ਤਿਆਰੀਆਂ ਨੇ।
ਢੋਲ ਢਮੱਕੇ?
ਹਾਂ, ਵਾਧੂ।
ਓਕੇ, ਧੰਨਵਾਦ। ਇੰਟਰਸਿਟੀ ਟ੍ਰੇਨ ਤਪਾ ਦੇ ਪਲੇਟਫਾਰਮ ਤੇ ਆ ਰਹੀ ਹੈ, ਜਿਸ ਦੇ ਵਿੱਚ ਸਾਡੇ ਸ਼ਹਿਰ ਤਪਾ ਮੰਡੀ ਦਾ ਜੰਮਪਲ ਅਤੇ ਸ਼ਹਿਰ ਤਪਾ ਮੰਡੀ ਦਾ ਸਾਡਾ ਮਾਣ ਨਿਰਮਲ ਸਿੰਘ ਕਾਟੀ ਇਸ ਟ੍ਰੇਨ ਦੇ ਵਿੱਚ ਪਹੁੰਚ ਚੁੱਕੇ ਨੇ। ਉਹਨਾਂ ਦਾ ਸਵਾਗਤ ਕਰਨ ਲਈ ਸ਼ਹਿਰ ਦੇ ਵੱਡੀ ਗਿਣਤੀ ਵਿੱਚ ਲੋਕ ਤਪਾ ਦੇ ਰੇਲਵੇ ਸਟੇਸ਼ਨ ਤੇ ਪਹੁੰਚੇ ਨੇ। ਉਹਨਾਂ ਦਾ ਸਵਾਗਤ।
ਕਰਨ ਲਈ ਸਾਡੇ ਸ਼ਹਿਰ ਦਾ ਮਾਣ ਨਿਰਮਲ ਸਿੰਘ ਕਾਟੀ, ਜੋ ਕਿ ਚੇਨਈ ਵਿਖੇ ਹੋਈਆਂ ਚੈਂਪੀਅਨਸ਼ਿਪ ਦੇ ਵਿੱਚ ਕਾਂਸੀ ਦਾ ਤਗਮਾ ਜਿੱਤ ਕੇ ਤਪਾ ਮੰਡੀ ਦੇ ਵਿੱਚ ਪਹੁੰਚੇ ਨੇ, ਉਹਨਾਂ ਦਾ ਸਵਾਗਤ ਕਰਨ ਲਈ ਧਾਰਮਿਕ, ਸਮਾਜਿਕ, ਰਾਜਨੀਤਿਕ ਜਥੇਬੰਦੀਆਂ ਦੇ ਪ੍ਰਤੀਨਿਧ ਵੱਡੀ ਗਿਣਤੀ ਵਿੱਚ ਤਪਾ ਦੇ ਰੇਲਵੇ ਸਟੇਸ਼ਨ ਤੇ ਪਹੁੰਚੇ ਨੇ। ਉਹਨਾਂ ਦਾ ਮੁੱਠਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਹੈ। ਥੋੜਾ ਸਾਈਡ ਤੇ ਹੋ ਕੇ, ਸਾਈਡ ਤੇ ਹੋ ਕੇ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਹੈ। ਬਹੁਤ ਖੁਸ਼ ਖੁਸ਼ੀ ਦਾ ਮਾਹੌਲ ਹੈ। ਉਹ ਫੋਟੋ ਬਾਅਦ ਚ ਕਰਾਂਗੇ, ਫੋਟੋ ਬਾਅਦ ਚ ਕਰਾਂਗੇ। ਆਹੋ, ਥੋੜਾ ਸਾਈਡ ਤੇ, ਸਾਈਡ ਤੇ, ਥੋੜਾ ਸਾਈਡ, ਥੋੜਾ ਸਾਈਡ ਤੇ ਹੋ ਜਾ, ਥੋੜਾ ਪਿੱਛੇ ਕਰ ਲਓ। ਹਾਂਜੀ ਸਰ ਜੀ, ਤੁਸੀਂ ਚੇਨਈ ਵਿਖੇ ਹੋਈ ਚੈਂਪੀਅਨਸ਼ਿਪ ਕਾਂਸੀ ਦਾ ਤਗਮਾ ਜਿੱਤ ਕੇ ਆਏ ਹੋ, ਕਿਵੇਂ ਲੱਗ ਰਿਹਾ ਹੈ?
ਹਾਂਜੀ, ਮੈਨੂੰ ਬਹੁਤ ਹੀ ਵਧੀਆ ਲੱਗ ਰਿਹਾ ਹੈਗਾ ਕਿ ਮੇਰੇ ਪੁਰਾਣੇ ਮਿੱਤਰ ਮੈਨੂੰ ਮਿਲ ਰਹੇ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਖੁਸ਼ੀ ਦੇ ਵਿੱਚ ਤੁਸੀਂ ਗਦਗਦ ਹੋਏ ਹੋ, ਚਲੋ ਭਾਵੁਕ ਵੀ ਹੋ ਗਏ, ਠੀਕ ਹੈ। ਇਹ ਸਾਨੂੰ ਮਾੜੀ ਜਿਹੀ ਚੈਂਪੀਅਨਸ਼ਿਪ ਬਾਰੇ ਸਾਡੀ ਡਿਟੇਲ ਨਾਲ ਜਾਣਕਾਰੀ ਦੇ ਦਿਓ।
ਕਿੰਨੇ ਦੇਸ਼ਾਂ ਨੇ ਭਾਗ ਲਿਆ ਸੀ ਉੱਥੇ?
ਚੌਵੀ ਕੰਟਰੀਆਂ ਨੇ ਭਾਗ ਲਿੱਤਾ, ਪੱਚੀ ਮੈਂ ਇੰਡੀਆ ਸੀਗਾ।
ਓਕੇ,
ਸਾਡੇ ਜਿਹੜੇ ਮੈਂਬਰ ਸੀ ਜੈਵਲਿਨ ਥਰੋ ਦੇ ਵਿੱਚ, ਉਹ ਚੌਂਤੀ ਜਾਣੇ ਸੀਗੇ।
ਠੀਕ ਹੈ,
ਚੌਂਤੀ ਜਾਣੇ ਚੋਂ ਮੇਰਾ ਤੀਜਾ ਸਥਾਨ ਸੀ।
ਠੀਕ ਹੈ। ਕਾਂਸੀ ਦਾ ਤਗਮਾ ਬਹੁਤ।
ਹਾਂ, ਬ੍ਰੌਂਜ਼ ਮੈਡਲ ਮੈਂ ਲੈ ਕੇ ਆਇਆ।
ਹੁਣ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਇਹੀ ਕਹਿੰਦਾ ਵੀ ਗਰਾਊਂਡ 'ਚ ਜ਼ਰੂਰ ਜਾਓ, ਪ੍ਰੈਕਟਿਸ ਕਰੋ, ਇੱਕ ਦਿਨ ਤੁਹਾਨੂੰ ਮੈਡਲ ਮਿਲੂਗਾ ਹੀ ਮਿਲੂਗਾ, ਗਰੰਟੀ ਹੈ ਮੇਰੀ।
ਠੀਕ ਹੈ, ਠੀਕ ਹੈ, ਓਕੇ,
ਜੇ ਆਪਾਂ ਗਰਾਊਂਡ 'ਚ ਨਹੀਂ ਜਾਵਾਂਗੇ ਤਾਂ ਮੈਡਲ ਨਹੀਂ ਮਿਲਣਾ।
ਤੁਸੀਂ ਕਿਹੜੇ ਵਰਗ ਦੇ ਵਿੱਚ ਖੇਡੇ ਸੀ?
ਮੈਂ ਸੱਠ ਪਲੱਸ ਜੀ ਮੈਨ,
ਓਕੇ,
ਮੇਰੀ ਉਮਰ ਤਾਂ ਤਰੇਹਠ ਸਾਲ ਅੱਠ ਮਹੀਨੇ ਦੋ ਦਿਨ ਹੈਗੀ।
ਠੀਕ ਹੈ,
ਮੈਂ ਹੁਣ ਮੈਂ ਸੱਠ ਪਲੱਸ ਚ ਜੀ, ਪਰ ਅਸੀਂ ਜਵਾਬ ਦਿੱਤਾ ਉੱਥੇ। ਮੈਂ ਵਰਲਡ ਸਾਊਥ ਕੋਰੀਆ 'ਚ ਹੋ ਰਹੀ ਹੈਗੀ।
ਓਕੇ। ਚਲੋ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਬੋਲ ਬਾਬਾ ਸੁਖਾਨੰਦ ਮਹਾਰਾਜ ਕੀ।